ਸਤਿਨਾਮ ਸ੍ਰੀ ਵਾਹਿਗੁਰੂ ਜੀ। ਗੁਰੂ ਗਰੀਬ ਨਿਵਾਜ। ਸਤਿਗੁਰੂ ਜੀ ਦੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਪਿਆਰ ਸਤਿਕਾਰ ਸਹਿਤ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਤੱਕ ਜੋ ਇਤਿਹਾਸ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀਆਂ ਦਾ ਅਸੀਂ ਤੁਸੀਂ ਸਾਰਿਆਂ ਨੇ ਸਾਂਝਾ ਕੀਤਾ, ਮਹਾਰਾਜ ਧੰਨ ਗੁਰੂ ਨਾਨਕ ਦੇਵ ਸਾਹਿਬ ਜੀਆਂ ਨੇ ਜਦੋਂ ਦੂਸਰੀ ਉਦਾਸੀ ਆਰੰਭ ਕੀਤੀ, ਉਸ ਸਮੇਂ ਇੱਕ ਜੰਗਲ ਦੇ ਵਿੱਚ ਮਹਾਰਾਜ ਜੀ ਬੈਠੇ ਹਨ, ਭਾਈ ਮਰਦਾਨਾ ਜੀ ਨਾਲ ਹਨ। ਨੇੜੇ ਦੇ ਨਗਰ ਦੀ ਇੱਕ ਕਿਸਾਨ ਜ਼ਿਮੀਂਦਾਰ ਪਰਿਵਾਰ ਦੀ ਔਰਤ, ਉਹ ਰੋਜ਼ ਸਤਿਗੁਰੂ ਮਹਾਰਾਜ ਜੀਆਂ ਨੂੰ ਗਾਉਂਦਿਆਂ, ਭਾਈ ਮਰਦਾਨਾ ਜੀ ਨੂੰ ਸਾਜ਼ ਵਜਾਉਂਦਿਆਂ ਸੁਣਦੀ ਹੈ ਦੂਰੋਂ ਬਹਿ ਕੇ। ਤੀਜਾ ਦਿਨ ਹੋਇਆ, ਅੱਜ ਮਨ ਵਿੱਚ ਭਾਵਨਾ ਬਣੀ, ਕੋਲੇ ਜਾ ਕੇ ਵੇਖਾਂ, ਪੁੱਛਾਂ ਕੌਣ। ਜਦ ਪਹੁੰਚੀ ਕੋਲ, ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਤਾਂ ਉੱਥੇ ਨਹੀਂ ਹਨ, ਕੇਵਲ ਭਾਈ ਮਰਦਾਨਾ ਜੀ ਹਨ। ਭਾਈ ਮਰਦਾਨਾ ਜੀ ਨਾਲ ਬਚਨ ਕਰਦੀ ਹੈ, ਤੁਸੀਂ ਕੌਣ ਹੋ? ਉਹਦੇ ਮਨ ਵਿੱਚ ਕਦੇ-ਕਦੇ ਇਹ ਵਿਚਾਰ ਪੈਦਾ ਹੁੰਦਾ ਹੈ, ਇੰਦਰ ਲੋਕ ਤੋਂ ਆਏ, ਕਿਸੇ ਦੂਸਰੇ ਲੋਕ ਤੋਂ ਆਏ ਲੋਕ ਨਾ ਹੋਣ ਇਹ। ਭਾਈ ਮਰਦਾਨਾ ਜੀ ਨੇ ਕਿਹਾ, ਨਹੀਂ ਕਾਕੋ, ਕਾਕੋ ਕਿਹਾ ਜਾਂਦਾ ਪੁਰਾਣੇ ਸਮਿਆਂ ਦੇ ਵਿੱਚ, ਜਿਵੇਂ ਆਪਾਂ ਅੱਜ ਭੈਣ ਕਹਿ ਦਈਏ ਕਿਸੇ ਨੂੰ, ਅਸੀਂ ਵੀ ਤੇਰੇ ਦੇਸ਼ ਦੇ ਹੀ ਹਾਂ, ਤੇਰੇ ਵਰਗੇ ਬੰਦੇ ਹਾਂ, ਖਾਂਦੇ ਪੀਂਦੇ ਵੀ ਤੇਰੇ ਵਰਗੇ ਹਾਂ, ਤੇਰੇ ਵਾਂਗੂ ਹੀ ਖਾਂਦੇ ਪੀਂਦੇ ਹਾਂ। ਔਰਤ ਨੇ ਪੁੱਛਿਆ, ਫਿਰ 3 ਦਿਨ ਹੋ ਗਏ, ਕੀ ਖਾਧਾ? ਕੁਝ ਵੀ ਨਹੀਂ ਖਾਧਾ। ਤਾਂ ਉਸ ਔਰਤ ਨੇ ਬੇਨਤੀ ਕੀਤੀ ਕਿ ਮੈਂ ਦੁੱਧ ਲੈ ਆਵਾਂ ਤੁਹਾਡੇ ਲਈ, ਛਕ ਲਓਗੇ? ਭਾਈ ਮਰਦਾਨਾ ਜੀ ਨੇ ਹਾਂ ਕੀਤੀ। ਔਰਤ ਜੋ ਆਪਣੇ ਖੇਤ ਵਿੱਚ ਆਈ ਹੋਈ ਸੀ ਆਪਣੇ ਘਰ ਵਾਲੇ ਦਾ ਰੋਟੀ ਪ੍ਰਸ਼ਾਦਾ ਦੇਣ ਵਾਸਤੇ, ਵਾਪਸ ਚਲੀ ਗਈ। ਕੁਝ ਸਮੇਂ ਬਾਅਦ ਵਾਪਸ ਆਉਂਦੀ ਹੈ। ਇੱਥੋਂ ਤੱਕ ਇਤਿਹਾਸ ਆਪਾਂ ਸਾਰਿਆਂ ਨੇ ਕੱਲ੍ਹ ਸੁਣਿਆ। ਆਓ ਜੀ, ਅੱਜ ਅੱਗੇ ਉਹ ਇਤਿਹਾਸ ਸਰਵਣ ਕਰੀਏ। ਸਭ ਤੋਂ ਪਹਿਲਾਂ ਸਤਿਨਾਮ ਸਤਿਨਾਮ ਵਾਹਿਗੁਰੂ ਜਪੀਏ। ਸਾਰੇ ਪਿਆਰ ਵਿੱਚ ਬੋਲੋ ਜੀ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ। ਸੋ ਥੋੜ੍ਹੇ ਚਿਰ ਮਗਰੋਂ ਉਹ ਜੱਟੀ ਸਿਰ ਤੇ ਦੁੱਧ ਦਾ ਗੜਵਾ ਚਾਈ ਲੈ ਆਈ। ਗੜਵੇ ਤੇ ਛੰਨਾ ਸੀ, ਛੰਨੇ ਵਿੱਚ ਸ਼ੱਕਰ ਸੀ, ਜੋ ਉੱਤੋਂ ਰਕੇਬੀ ਨਾਲ ਕੱਜੀ ਹੋਈ ਸੀ। ਹੁਣ ਇਸ ਦੇ ਚਿਹਰੇ ਉੱਤੇ ਇੱਕ ਲਾਲੀ ਸੀ, ਇੱਕ ਚਾਓ ਤੇ ਇੱਕ ਉਮਾਹ ਸੀ ਤੇ ਕਦਮ ਤਿੱਖੇ ਸਨ। ਜਾਂ ਇਹ ਉੱਥੇ ਆਈ ਤਾਂ ਫੇਰ ਸਾਜ਼ ਵੱਜ ਰਿਹਾ ਸੀ। ਉਹੀ ਬਜੰਤਰੀ ਵਜਾ ਰਿਹਾ ਸੀ ਜਿਸ ਨਾਲ ਗੱਲਾਂ ਕਰਕੇ ਗਈ ਸੀ ਤੇ ਗਾ ਕੋਈ ਹੋਰ ਰਿਹਾ ਸੀ। ਜਦ ਸੱਦ ਇਸ ਦੇ ਕੰਨਾਂ ਵਿੱਚ ਪਈ, ਕਦਮ ਹਲਕੇ ਹੋ ਗਏ, ਨੈਣ ਟਿਕ ਗਏ ਤੇ ਥੋੜ੍ਹੀ ਦੂਰ ਹੀ ਦੁੱਧ ਭੁੰਜੇ ਰੱਖ ਕੇ ਬੈਠ ਗਈ। ਇਸ ਦਾ ਸਿਰ ਬੇਵਸਾ ਜ਼ਮੀਨ ਤੇ ਜਾ ਲੱਗਾ ਤੇ ਬਿਨ ਆਖੇ ਦੋਵੇਂ ਨੈਣ ਗਾਉਣ ਵਾਲੀ ਸੂਰਤ ਤੇ ਲੱਗ ਗਏ। ਐਸੇ ਲੱਗੇ ਕਿ ਉਹ ਝਮਕਣਾ ਭੁੱਲ ਗਏ। ਉਹ ਖੁਸ਼ੀ ਦਾ ਰੰਗ, ਉਹ ਟਿਕਵਾਂ ਪ੍ਰਭਾਵ, ਉਹ ਰੱਬੀ ਸੁੰਦਰਤਾ, ਉਹ ਬੰਦਗੀ ਵਾਲਾ ਸਲੋਨਾਪਣ ਵਿਚਾਰੀ ਨੇ ਕਾਸ ਨੂੰ ਕਦੇ ਡਿੱਠਾ ਸੀ? ਬਝੱਕ ਰਹਿ ਗਈ। ਉੱਤੋਂ ਇਲਾਹੀ ਨਾਦ ਜੋ ਕੰਨੀਂ ਪਿਆ, ਉਸ ਇਉਂ ਬੰਨ੍ਹ ਦਿੱਤਾ ਜਿਵੇਂ ਮਿਰਗ ਬੱਝ ਜਾਂਦਾ ਹੈ। ਬੈਠੀ ਰਹੀ ਤੇ ਐਉਂ ਜਿਵੇਂ ਪੱਥਰ ਦਾ ਬੁੱਤ ਹੁੰਦਾ ਹੈ। ਅੱਲ੍ਹੜ ਅਜਾਣ, ਜਿਨ ਕਦੇ ਕੁਛ ਡਿੱਠਾ ਨਹੀਂ ਸੀ, ਅਚਾਨਕ ਉੱਚੇ ਤੋਂ ਉੱਚੇ ਦੀਦਾਰ ਦੇ ਸਾਹਮਣੇ ਆ ਗਈ ਤੇ ਅਚਰਜ ਲੀਨ ਹੋ ਗਈ। ਉਸ ਨੂੰ ਕੀ ਪਤਾ ਕਿ ਇਹ ਕੌਣ ਹਨ? ਰਾਗ ਹੁੰਦਾ ਗਿਆ। ਉਹ ਦੁੱਧ ਦਾ ਗੜਬਾ ਰੱਖ ਕੇ ਮੋਹ ਲੈਣ ਵਾਲੇ ਹਾਰੇ ਦਰਸ਼ਨਾਂ ਦੇ ਸਾਹਮਣੇ ਦੀਦਾਰ ਸਨਮੁਖ ਹੋ ਬੈਠੀ ਦੀ ਬੈਠੀ ਰਹਿ ਗਈ। ਉਧਰ ਇਹ ਸ਼ਬਦ ਹੁੰਦਾ ਰਿਹਾ। ਸ਼ਬਦ ਕਿਹੜਾ ਪੜ੍ਹਿਆ ਜਾ ਰਿਹਾ ਸੀ? ਹਰ ਬਿਨ ਕਿਉ ਰਹੀਐ ਦੁਖ ਵਿਆਪੈ, ਜਿਹਵਾ ਸਾਦ ਨ ਫੀਕੀ ਰਸ ਬਿਨ, ਬਿਨ ਪ੍ਰਭ ਕਾਲ ਸੰਤਾਪੈ। ਰਹਾਉ। ਜਬ ਲਗ ਦਰਸ ਨ ਪਰਸੈ ਪ੍ਰੀਤਮ, ਤਬ ਲਗ ਭੂਖ ਪਿਆਸੀ। ਦਰਸ਼ਨ ਦੇਖਤ ਹੀ ਮਨ ਮਾਨਿਆ, ਜਲ ਰਸ ਕਮਲ ਬਿਗਾਸੀ। ਪੂਨਵ ਘਨ ਹਰ ਗਰਜੈ ਬਰਸੈ, ਕੋਕਿਲ ਮੋਰ ਵੈਰਾਗੈ। ਤਰਵਰ ਬਿਰਖ ਬਿਰਹੁ ਭੁਯੰਗਮ, ਘਰ ਪਿਰ ਥਾਨ ਸੁਹਾਗੈ। ਕੁਚਲ ਕੁਰੂਪ ਕੁਨਾਰ ਕੁਲੱਖਣੀ, ਪਿਰ ਕਾ ਸਹਿਜ ਨ ਜਾਣਿਆ। ਹਰ ਰਸ ਰੰਗ ਰਸਨ ਨਹੀਂ ਤ੍ਰਿਪਤੀ, ਦੁਰਮਤ ਦੂਖ ਸਮਾਨਿਆ। ਆਏ ਨ ਜਾਵੈ ਨਾ ਦੁਖ ਪਾਵੈ, ਨਾ ਦੁਖ ਦਰਦ ਸਰੀਰੇ। ਨਾਨਕ ਪ੍ਰਭ ਤੇ ਸਹਿਜ ਸੁਹੇਲੀ, ਪ੍ਰਭ ਦੇਖਤ ਹੀ ਮਨ ਥੀਰੇ। ਇਹ ਸ਼ਬਦ ਜਦੋਂ ਪੂਰਾ ਹੋਇਆ ਤੇ ਗਾਉਣਾ ਬੰਦ ਹੋ ਗਿਆ। ਸਾਜ਼ ਛਿੜਨੋਂ ਰਹਿ ਚੁੱਕਾ। ਹਾਂ, ਗਾਉਣ ਵਾਲਾ ਤੇ ਵਜਾਉਣ ਵਾਲਾ ਦੋਵੇਂ ਚੁੱਪ ਤੇ ਅਡੋਲ ਹੋ ਗਏ। ਪਰ ਬੀਬੀ ਦੀ ਨਜ਼ਰ ਗਾਉਣ ਵਾਲੇ ਤੇ ਐਸੀ ਵੱਝੀ ਕਿ ਹਿੱਲਦੀ ਨਹੀਂ ਸੀ। ਕਿੰਨੇ ਚਿਰ ਪਿੱਛੋਂ ਬੀਬੀ ਤ੍ਰਭਕੀ, ਨੈਣ ਹਿੱਲੇ, ਠੰਡਾ ਸਾਹ ਭਰ ਕੇ ਦੋ ਟੋਪੇ ਅੰਮ੍ਰਿਤ ਦੇ ਸਵਾਦ ਵਾਲੇ ਨੈਣਾਂ ਤੋਂ ਕਿਰੇ। ਟੋਪੇ ਮਤਲਬ ਤੁਪਕੇ। ਸਰੀਰ ਹਿੱਲਿਆ ਤੇ ਫਿਰ ਹੋਸ਼ ਫਿਰੀ। ਰਸ ਦੇ ਸਵਾਦ ਮਾਰੀ ਅਜੇ ਪੂਰੀ ਤਰ੍ਹਾਂ ਹਿੱਲ ਨਹੀਂ ਸੀ ਸਕਦੀ, ਪਰ ਹੋਸ਼ ਪੂਰੀ ਆ ਗਈ ਸੀ। ਥੋੜਾ ਚਿਰ ਹੋਰ ਇਸੇ ਹਾਲ ਰਹਿ ਕੇ ਦੇਖੋ ਕਿ ਉੱਠਣ ਦੀ ਅਸੰਗ ਹੋ ਆਈ ਹੈ, ਕਿ ਉੱਠਣ ਦੀ ਅਸੰਗ ਹੋ ਆਈ ਹੈ ਤੇ ਹੁਣ ਜੀ ਕਰੇ ਕਿ ਅੱਗੇ ਹੋਵਾਂ ਤੇ ਵੀਰਾਂ ਤੋਂ ਮਿੱਠੇ ਤੇ ਪਿਤਾ ਤੋਂ ਪਿਆਰੇ ਲੱਗੇ ਦਰਸ਼ਨ ਦਾਤਾ ਜੀ ਨੂੰ ਦੁੱਧ ਪਿਲਾਵਾਂ। ਫਿਰ ਉੱਠੀ, ਠਿਠੰਬਰੀ ਤੇ ਅੱਗੇ ਹੋਈ। ਕੁਛ ਵਿੱਥ ਤੋਂ ਅਦਬ ਨਾਲ ਦੁੱਧ ਦਾ ਗੜਬਾ ਅੱਗੇ ਕਰ ਦਿੱਤਾ। ਇੰਨੇ ਨੂੰ ਗਾਉਣ ਵਾਲੇ ਦੇ ਨੈਣ ਖੁੱਲੇ ਤੇ ਤੱਕੇ। ਉਹ ਬੋਲੇ, ਕਾਕੀ, ਕਾਕੀ। ਪਤਾ ਨਹੀਂ ਕਿੱਥੋਂ ਆਵਾਜ਼ ਆਈ। ਕਾਕੀ ਦਾ ਕਲੇਜਾ ਕਲਵਲ ਖਾ ਗਿਆ। ਮੁੱਠ ਵਿੱਚ ਕਲੇਜਾ ਲੈ ਕੇ ਸਿਰ ਨਿਵਾ ਗਈ। ਫੇਰ ਆਵਾਜ਼ ਆਈ, ਬੱਚਾ। ਫਿਰ ਹੋਰ ਧੂਹ ਵੱਜੀ ਮਨ ਵਿੱਚ। ਫੇਰ ਆਵਾਜ਼ ਆਈ, ਫੇਰ ਆਵਾਜ਼ ਆਈ, ਕਾਕੀ। ਹੁਣ ਕਾਕੀ ਦੇ ਅੰਦਰ ਉੱਤਰ ਨਾ ਦੇਣ ਦਾ ਭੈ ਆਇਆ। ਕਿਸੇ ਡਾਢੀ ਬਰੀਕ ਸੁਰ ਵਿੱਚ ਬੋਲੀ, ਜੀਓ ਜੀ। ਗਾਵਣਹਾਰ ਨੇ ਪੁੱਛਿਆ, ਇਹ ਕੀ ਆਂਦਾ ਹੈ, ਮਤਲਬ ਕੀ ਲਿਆਂਦਾ ਹੈ? ਕਾਕੀ ਨੇ ਕਿਹਾ, ਜੀਓ ਦੁੱਧ ਹੈ, ਸ਼ੱਕਰ ਹੈ, ਮਿਹਰ ਕਰੋ ਤੇ ਪੀਓ, ਤੁਸੀਂ 3 ਦਿਨਾਂ ਦੇ ਭੁੱਖੇ ਹੋ। ਗਾਵਣਹਾਰ ਨੇ ਕਿਹਾ, ਕਾਕੋ, ਤੁਸੀਂ ਪੀਓ, ਦੁੱਧ ਪੁੱਤ ਦੀ ਭੁੱਖ ਵਾਲੇ ਹੋ।
ਇਹ ਗੱਲ ਕਾਕੀ ਦੇ ਕਲੇਜੇ ਵੱਜੀ। ਉਸ ਦਾ ਘਰ ਵਾਲਾ, ਪੁੱਤ ਤੇ ਹੋਰ ਮਾਲ ਧਨ ਨੂੰ ਨਿੱਤ ਰੋਂਦਾ ਰਹਿੰਦਾ ਸੀ। ਸੋਚਣ ਲੱਗੀ, ਸੱਚਮੁੱਚ ਭੁੱਖੇ ਲੋਕ ਤਾਂ ਅਸੀਂ ਆਂ। ਪਰ ਕੁਛ ਅੱਗੋਂ ਆਖਣੋਂ ਸੰਗ ਗਈ ਤੇ ਚੁੱਪ ਰਹੀ। ਫੇਰ ਕੁਛ ਪਲਾਂ ਮਗਰੋਂ ਬੋਲੀ, ਤੁਸੀਂ ਜੀ ਸਦਾ ਰੱਜੇ ਹੋ, ਤੁਸੀਂ ਜੀ ਤੁਸੀਂ। ਗਾਵਣਹਾਰ ਨੇ ਕਿਹਾ, ਤਾਂ ਦੁੱਧ ਤੁਸੀਂ ਪੀਓ। ਕਾਕੀ ਨੇ ਕਿਹਾ, ਜੀ ਮੈਨੂੰ ਨਾ ਪਿਲਾਓ ਜੀ, ਸਵਾਦ ਜਿਹੜਾ ਹੁਣੇ ਆਇਆ ਹੈ ਜੀ, ਇਹ ਸਵਾਦ ਪਿਲਾਓ, ਜੋ ਮੈਥੋਂ ਇਹ ਸਵਾਦ ਨਾ ਵਿਛੜੇ। ਤੁਸੀਂ ਇਹੋ ਪੀਂਦੇ ਹੋ ਨਾ, ਵੀ ਇਹੀ ਸ਼ਬਦ ਪੀਂਦੇ ਹੋ ਤੁਸੀਂ। ਇਹ ਬਜੰਤਰੀ ਵੱਲ ਸੈਨਤ ਕਰਕੇ ਕਹਿੰਦੀ ਹੈ, ਇਹ ਆਖਦੇ ਸਨ ਕਿ ਅਸੀਂ ਸ਼ਬਦ ਦੇ ਆਧਾਰ ਜਿਉਂਦੇ ਹਾਂ। ਇਹੋ ਸਵਾਦ ਆਖਦੇ ਹੋਸਣ, ਤੁਸੀਂ ਪੀਂਦੇ ਹੋ, ਇਹ ਡਾਢਾ ਚੰਗਾ ਹੈ, ਇਹ ਕਿੰਜ ਪੀਵੀਦਾ ਹੈ? ਜੀ ਮੈਂ ਪੇਂਡੂ ਪਸ਼ੂ ਹਾਂ ਜੀ, ਸੂਝਤ ਨਹੀਂ ਹੈ ਜੀ, ਡਾਢਾ ਸਵਾਦ ਆਇਆ ਹੈ, ਇਹ ਸਵਾਦ ਚਾ ਦਿਵਾਓ ਜੀ। ਗਾਵਣਹਾਰ ਨੇ ਕਿਹਾ, ਦੁੱਧ ਪੀਓ ਬੇਟਾ। ਕਾਕੋ ਨੇ ਕਿਹਾ, ਜੀ ਮੈਂ ਕੀ ਜਾਣਾ, ਤੁਸੀਂ 3 ਦਿਨ ਕੁਛ ਨਹੀਂ ਖਾਧਾ, ਥੋੜ੍ਹਾ ਥੋੜ੍ਹਾ ਜਿਹਾ ਪੀ ਲਓ ਤੇ ਮੈਨੂੰ ਦੇ ਦਿਓ ਨਾ ਅਗੰਮੀ ਸਵਾਦ, ਜੋ ਫੇਰ ਮੈਂ ਬੇਸਵਾਦ ਨਾ ਨਾ ਹੋਵਾਂ ਜੀ। ਇਵੇਂ ਰਹਾਂ, ਭੁੱਖੀ ਰਹਾਂ ਜੀ, ਰੱਜੀ ਰਹਾਂ ਜੀ, ਪਰ ਸਵਾਦ ਜੋ ਆਇਆ ਹੈ ਆਵੇ ਜੀ, ਸਦਾ ਆਵੇ ਜੀ। ਤੁਸੀਂ ਦੁੱਧ ਬੁੱਲ੍ਹਾਂ ਨਾਲ ਤਾਂ ਲਾਓ, ਲਾਓ ਤਾਂ ਸਹੀ ਜੀ। ਬਜੰਤਰੀ ਵੱਲ ਸੈਨਤ ਕਰਕੇ ਕਹਿੰਦੀ ਆ, ਇਹ ਆਖਦੇ ਸਨ ਅਸੀਂ ਇਸ ਧਰਤੀ ਦੇ ਆਂ ਤੇ ਖਾਂਦੇ ਪੀਂਦੇ ਆਂ ਸਾਡੇ ਲੋਕਾਂ ਵਾਂਗੂ, ਮੈਂ ਤਾਂਹੀਓ ਦੁੱਧ ਲੈ ਆਈ ਸੀ। ਆਪ ਜੀ ਮੁਸਕਰਾਏ, ਸਾਥੀ ਵੱਲ ਤੱਕਿਆ, ਬੋਲੇ, ਮਰਦਾਨਿਆ, ਤੇਰਾ ਭੁੱਖ ਨਾਲ ਘਟ ਪਿਆ ਮਿਲਦਾ ਹੋਸੀ, ਦੁੱਧ ਪੀ ਲੈ। ਵੀ ਤੇਰਾ ਭੁੱਖ ਨਾਲ ਕਾਲਜਾ ਫਟਦਾ ਹੋ ਸਕਦਾ ਪਿਆ ਹੋਵੇ, ਵੀ ਤੂੰ ਦੁੱਧ ਪੀ ਲੈ। ਮਰਦਾਨੇ ਨੇ ਕਿਹਾ, ਪਾਤਸ਼ਾਹ, ਆਪ ਪੀਓ ਪਹਿਲਾਂ, ਫੇਰ ਘੁੱਟ ਮੈਂ ਵੀ ਲੈ ਲੈਸਾਂ। ਆਪ ਜੀ ਨੇ ਕਿਹਾ, ਕਾਕੀ, ਦੁੱਧ। ਇਹ ਕਹਿੰਦਿਆਂ ਨੈਣ ਮੁੰਦ ਗਏ। ਕਾਕੀ, ਜੀਓ, ਪੀਓ ਨਾ, ਕਲੇਜਾ ਠਰੇ। ਆਪ ਨੇ ਕਿਹਾ, ਕਲੇਜਾ ਠਰੇ? ਹਾਂ ਠਰੇਗਾ, ਕਹੋ ਵਾਹਿਗੁਰੂ, ਕਲੇਜਾ ਠਰੇਗਾ, ਕਹੋ ਵਾਹਿਗੁਰੂ। ਇੱਕ ਚਮਤਕਾਰ ਵੱਜਾ, ਕੋਈ ਲਿਸ਼ਕਾਰ ਆਇਆ ਚੰਦ ਸੂਰਜ ਵਰਗਾ, ਨਾ ਹੋਰਵੇ ਦਾ, ਨਾਲ ਕੋਈ ਕੜਾਕਾ ਜਿਹਾ ਕਾਲਜੇ ਨੂੰ ਪੁੜਿਆ, ਸਿਰ ਨੂੰ ਚੱਕਰ ਜਿਹਾ ਆਇਆ, ਘੁੰਮ ਘੁਮਾਈ ਹੋਈ, ਕੋਈ ਬੇਸੁਧੀ ਆਈ, ਪਰ ਬੇਹੋਸ਼ੀ ਵਰਗੀ ਨਹੀਂ ਸੀ। ਐਉਂ ਜਿਉਂ ਸੋਚ ਫਿਕਰ ਠੱਟ ਗਿਆ ਹੈ, ਮਤਲਬ ਸੋਚ ਫਿਕਰ ਲਹਿ ਗਿਆ, ਜਿਵੇਂ ਮੰਨ ਲਓ ਵੀ ਨਾ ਸੋਚ ਰਹੀ ਨਾ ਫਿਕਰ ਰਿਹਾ ਕੋਈ। ਕੋਈ ਹਨੇਰਾ ਫਿਰਿਆ ਅੰਧਕਾਰ ਵਾਂਗੂ ਨਾ, ਪਰ ਜਿੱਕੂ ਸੂਰਜ ਤੇ ਤੱਕਿਆਂ ਕੁਝ ਨਹੀਂ ਦਿਸਦਾ।
ਕਾਕੀ ਦੇ ਮੂੰਹੋਂ ਬੇਵਸਾ ਇਸ ਬੇਸੁਧੀ ਵਿੱਚ, ਇਸ ਝਲਕਾਰੇ ਵਿੱਚ ਨਿਕਲਿਆ ਵਾਹਿਗੁਰੂ। ਮੂੰਹ ਤੋਂ, ਜੀਭ ਤੋਂ ਨਿਕਲਿਆ ਵਾਹਿਗੁਰੂ, ਲੂੰ ਲੂੰ ਤੋਂ ਨਿਕਲਿਆ ਫਿਰ ਵਾਹਿਗੁਰੂ। ਫਿਰ ਅੰਦਰ ਹਿਰਦੇ ਦੇ ਵਿੱਚ ਸ਼ਬਦ ਵੱਜਿਆ ਵਾਹਿਗੁਰੂ। ਅੰਦਰ ਰਹਿ ਗਿਆ ਸ਼ਬਦ ਕਿਹੜਾ? ਵਾਹਿਗੁਰੂ। ਅੰਦਰ ਵਿੱਚ ਮਿਲ ਕੇ ਅੰਦਰ ਆਤਮਾ ਹੀ ਹੋ ਗਿਆ ਸ਼ਬਦ ਕਿਹੜਾ? ਵਾਹਿਗੁਰੂ। ਚਾਰ ਅੱਖਰ ਅੰਦਰ ਵੜ ਗਏ, ਅੰਦਰ। ਹਾਂ, ਜਿਉਂਦੇ ਅੱਖਰ ਟਿਕ ਗਏ ਅੰਦਰ। ਚਾਰ ਅੱਖਰ, ਹਾਂ ਚਾਰ ਅੱਖਰ, ਪਰ ਅੱਖਰ ਮੈਂ ਤ੍ਰਿਭਾਵਨ ਪ੍ਰਭ ਧਾਰੇ, ਬਾਣੀ ਦਾ ਬਚਨ ਹੈ। ਅੱਖਰ ਦੇ ਵਿੱਚ ਹੀ ਤਿੰਨੇ ਲੋਕ ਆ ਜਾਂਦੇ ਆ, ਤਿੰਨੇ ਲੋਕ, ਆਕਾਸ਼ ਲੋਕ, ਪਤਾਲ ਲੋਕ, ਮਾਤ ਲੋਕ, ਤਿੰਨੇ ਹੀ ਅੱਖਰ ਦੇ ਵਿੱਚ ਆ ਜਾਂਦੇ ਆ। ਅੱਖਰ ਮਨ ਵਿੱਚ ਕੀ ਧਸੇ, ਅੰਦਰ ਵਸਾ ਦਿੱਤਾ, ਵਿਛੜੀ ਰੂਹ ਨੂੰ ਆਪਣੇ ਸਾਈਂ ਨਾਲ ਮੇਲ ਦਿੱਤਾ ਹੈ। ਜਿਵੇਂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਬਚਨ ਆਉਂਦਾ ਹੈ, ਸੋ ਸਤਿਗੁਰ ਵਾਹੋ ਵਾਹੋ ਜਿਨ ਹਰ ਸਿਉ ਜੋੜਿਆ। ਹਰੀ ਨਾਲ ਜੋੜ ਦਿੱਤਾ, ਪਰਮੇਸ਼ਰ ਨਾਲ ਜੋੜ ਦਿੱਤਾ। ਰਸ ਮੰਗਦੀ ਨੂੰ ਰਸਾਲ ਦੇ ਦਿੱਤਾ, ਧੁੱਪ ਚਾਹੁੰਦੀ ਨੂੰ ਸੂਰਜ ਦੇਤਾ। ਵਾਹ ਗੁਰੂ ਨਾਨਕ, ਦੁੱਧ ਦੇ ਘੁੱਟ ਅਰਪਣ ਕਰਨ ਵਾਲਿਆਂ ਨੂੰ ਅੰਮ੍ਰਿਤ ਦੇ ਸੋਮੇ ਦਿੰਦਾ ਹੈ। ਰੱਬ ਨੇ ਆਖਿਆ ਸੀ ਵਿਛੜੇ ਮੇਲ, ਗੁਰੂ ਨਾਨਕ ਸਾਹਿਬ ਨੂੰ ਕਿਹਾ ਸੀ ਰੱਬ ਨੇ ਜਦੋਂ ਜਗਤ ਵਿੱਚ ਭੇਜਿਆ ਵੀ ਗੁਰੂ ਨਾਨਕ ਸਾਹਿਬ ਨੂੰ ਕਿਹਾ ਸੀ ਤੁਹਾਡੀ ਡਿਊਟੀ ਹੈ ਕਿਹੜੀ? ਵਿਛੜੇ ਮੇਲ। ਵਾਹ, ਤੂੰ ਖੂਬ ਵਿਛੜੇ ਮੇਲਦਾ ਹੈ। ਤੇਰੀ ਹੀ ਸ਼ਾਨ ਵਿੱਚ ਗੁਰੂ ਅਰਜਨ ਦੇਵ ਜੀਆਂ ਨੇ ਆਖਿਆ ਹੈ, ਵਿਛੜਿਆਂ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਹਾਂ, ਬਚਨ ਆਉਂਦਾ ਨਾ, ਘੋਲ ਘੁਮਾਈ ਤਿਸ ਮਿੱਤਰ ਵਿਚੋਲੇ ਜੈ ਮਿਲ ਕੰਤ ਪਛਾਣਾ। ਅਗਲਾ ਬਚਨ ਇਹ ਵੀ ਆਉਂਦਾ ਹੈ, ਗੁਰ ਨਾਨਕ ਜਿਨ ਸੁਣਿਆ ਪੇਖਿਆ ਸੋ ਫਿਰ ਗਰਵਾਸ ਨਾ ਪਰਿਆ ਰੇ। ਵਾਹ ਤੂੰ, ਵਾਹ ਗੁਰੂ ਨਾਨਕ। ਕਾਕੀ ਦੇ ਹੁਣ ਨੈਣ ਖੁੱਲੇ, ਉਸ ਦਾ ਸਿਰ ਚਰਨਾਂ ਕਮਲਾਂ ਤੇ ਹੈ। ਉਸ ਦੇ ਜੀਉ ਉੱਠੇ ਤੇ ਸਰਵੇ ਹੋ ਗਏ। ਸਿਰ ਉੱਤੇ ਦਾਤੇ ਦਾ ਪਿਆਰ ਹੱਥ ਫਿਰ ਰਿਹਾ ਹੈ ਤੇ ਆਵਾਜ਼ ਆ ਰਹੀ ਹੈ, ਪੀਓ ਇਹ ਅੰਮ੍ਰਿਤ ਸਦਾ ਪੀਓ। ਕੁਛ ਚਿਰ ਐਉਂ ਪਿਆਰ ਦੇ ਕੇ ਦਾਤਾ ਬੋਲਿਆ, ਕਾਕੋ ਉੱਠੋ ਬੇਟਾ, ਸਦਾ ਜਪੋ। ਕਾਕੀ ਉੱਠੀ, ਆਪੇ ਸ਼ਬਦ ਹੋ ਰਿਹਾ ਹੈ। ਅਰਥਾਤ ਉਹ ਯਤਨ ਨਹੀਂ ਕਰ ਰਹੀ, ਉਸ ਦੇ ਅੰਦਰ ਵਾਹਿਗੁਰੂ ਦੀ ਧੁਨ ਹੋ ਰਹੀ ਹੈ। ਇੱਕ ਹੁੰਦਾ ਨਾਮ ਜਪਣਾ, ਇੱਕ ਹੁੰਦਾ ਨਾਮ ਦਾ ਚੱਲਣਾ। ਨਾਮ ਦਾ ਚੱਲਣਾ ਹੀ ਇਹ ਹੈ ਕਿ ਯਤਨ ਕਰੇ ਤੋਂ ਬਗੈਰ ਵੀ ਹਿਰਦੇ ਦੇ ਅੰਦਰ ਧੁਨ ਚੱਲ ਰਹੀ ਹੈ।
ਕੋਈ ਰਸ ਭਰ ਰਿਹਾ ਹੈ, ਸਵਾਦ ਆ ਰਿਹਾ ਹੈ। ਹੁਣ ਅਰਸ਼ੀ ਦਾਤਾ ਜੀ ਬੋਲੇ, ਲਿਆਓ ਬੇਟਾ, ਦੁੱਧ ਪਿਲਾਓ। ਕਿਸੇ ਅਚਰਜ ਉਤਸ਼ਾਹ, ਕਿਸੇ ਅਕਹਿ ਪਿਆਰ ਵਿੱਚ ਕਾਕੀ ਨੇ ਦੁੱਧ ਵਿੱਚ ਸ਼ੱਕਰ ਰਲਾਈ, ਛੰਨਾ ਭਰਿਆ ਤੇ ਅੱਗੇ ਕੀਤਾ। ਦਾਤੇ ਸਦਾ ਦਾਤੇ ਨੇ ਭੇਟਾ ਕਬੂਲੀ। ਜੀਉ ਉੱਠੀ ਦੇ ਹੱਥੋਂ ਛੰਨਾ ਲੈ ਕੇ ਦੁੱਧ ਦਾ ਪੀਤਾ। ਜਿਵੇਂ ਵਾਰਾਂ ਤੇ ਵਧੀਕ ਵਿੱਚ ਵਚਨ ਆਉਂਦਾ ਹੈ, ਅਭੈ ਨਿਰੰਜਨ ਪਰਮ ਪਦ ਤਾ ਕਾ ਭੀਖਕ ਹੋਏ। ਜਿਹੜਾ ਅਭੈ ਨਿਰੰਜਨ ਪਰਮ ਪਦ ਦਾ ਭਿਖਾਰੀ ਹੁੰਦਾ ਹੈ। ਤਿਸ ਕਾ ਭੋਜਨ ਨਾਨਕਾ ਵਿਰਲਾ ਪਾਏ ਕੋਏ। ਧੰਨ ਤੇਰੇ ਚੋਜ, ਆਪੇ ਦਾਨ ਕਰਨੇ, ਪਰਮ ਪਦ ਦੇ ਭੀਖਕ ਬਣ ਕੇ, ਪਰਮ ਪਦ ਦੇ ਭੀਖਕ ਬਣਾ ਕੇ ਉਹਨਾਂ ਨੂੰ ਦਾਨ ਦੇ ਕੇ ਅੰਮ੍ਰਿਤ ਰੂਪ ਕਰ ਦੇਣਾ, ਫਿਰ ਉਹਨਾਂ ਦੇ ਅਰਪੇ ਤਿਲ ਫੁੱਲ ਲੈ ਕੇ ਪ੍ਰਫੁੱਲਤ ਹੋਣਾ, ਦੁੱਧ ਪਿਲਾ ਕੇ ਤੇ ਅੰਮ੍ਰਿਤ ਪੀ ਕੇ ਕ੍ਰਿਤ ਕ੍ਰਿਤ ਹੋ ਕੇ ਜੱਟੀ ਘਰ ਆਈ। ਹੁਣ ਉੱਠਦੀ ਬਹਿੰਦੀ ਟੁਰਦੀ ਫਿਰਦੀ ਸਿਮਰਨ ਤੇ ਸਿਮਰਨ ਦੇ ਰਸ ਵਿੱਚ ਰਹਿੰਦੀ ਆ। ਘਰ ਦਾ ਕੰਮਕਾਜ ਉਵੇਂ ਕਰਦੀ ਹੈ। ਘਰ ਵਾਲਾ ਉਸ ਨੂੰ ਖੁਸ਼ੀ ਤੇ ਪਹਿਲਾਂ ਤੋਂ ਸੋਹਣਾ ਵੇਖਦਾ ਹੈ। ਘਰ ਵਾਲੇ ਨੂੰ ਉਹ ਤੁਰੀ ਫਿਰਦੀ ਲੱਗਦੀ ਹੈ, ਪਹਿਲਾਂ ਨਾਲੋਂ ਵੱਧ ਖੁਸ਼ ਲੱਗਦੀ ਹੈ, ਪਹਿਲਾਂ ਨਾਲੋਂ ਵੱਧ ਸੋਹਣੀ ਲੱਗਦੀ ਹੈ। ਪਰ ਮੋਟੀ ਬੁੱਧੀ ਵਾਲਾ ਹੈ, ਕੁਛ ਚੰਗੀ ਤਰ੍ਹਾਂ ਗੌਲਦਾ ਨਹੀਂ। ਉਹ ਹੁਣ ਅਰਸ਼ਾਂ ਦੀ ਦੇਵੀ ਬਣ ਗਈ ਹੈ, ਪਰ ਉਸੇ ਤਰ੍ਹਾਂ ਰੋਟੀ ਪਕਾਉਂਦੀ, ਸਿਰ ਤੇ ਚਾਉਂਦੀ ਤੇ ਖੇਤਾਂ ਵਿੱਚ ਜਾ ਕੇ ਘਰ ਵਾਲੇ ਨੂੰ ਖਵਾਉਂਦੀ। ਦੁਪਹਿਰਾਂ ਤੋਂ ਅਗੇਰੇ ਘਰ ਆ ਕੇ ਫਿਰ ਗੜਵਾ ਦੁੱਧ ਦਾ ਭਰਦੀ ਹੈ ਤੇ ਅਰਸ਼ਾਂ ਦੇ ਸਾਈਂ ਗੁਰੂ ਨਾਨਕ ਦੇਵ ਜੀ ਕੋਲ, ਜੋ ਰਾਵੀ ਦੇ ਕਿਨਾਰੇ ਉਦਿਆਨ ਵਿੱਚ ਜੋਤ ਜਗਾ ਰਹੇ ਹਨ, ਲੈ ਕੇ ਜਾਂਦੀ ਹੈ। ਉਹ ਸ੍ਰਿਸ਼ਟੀ ਦੇ ਮਾਲਕ, ਸਰਬ ਦੇ ਦਾਤੇ ਨਿਮਾਣੀ ਭੇਟਾ ਕਬੂਲਦੇ ਆ। ਆਪ ਦੁੱਧ ਪੀਂਦੇ ਹਨ, ਮਰਦਾਨੇ ਨੂੰ ਪਿਲਾਉਂਦੇ ਆ। ਕਾਕੀ ਦੁੱਧ ਪਿਲਾ ਕੇ ਤੇ ਕੀਰਤਨ ਸੁਣ ਕੇ ਘਰ ਨੂੰ ਆ ਜਾਂਦੀ ਹੈ, ਪਰ ਅਜੇ ਘਰ ਵਾਲੇ ਨੂੰ ਪਤਾ ਨਹੀਂ ਲੱਗਿਆ ਕਿ ਮੇਰੇ ਘਰ ਵਿੱਚ ਮਿਹਰਾਂ ਕੀ ਵਸ ਪਈਆਂ ਨੇ। ਦੁਨੀਆ ਸਦਾ ਜਾਗਦੀ ਹੈ, ਪਰ ਬੁਰੇ ਕਰਨ ਲਈ ਤੇ ਕੁਣਸਾ ਚੁਗਣ ਲਈ। ਆਮ ਦੁਨੀਆ ਜਿਹੜੀ, ਉਹ ਦੂਜਿਆਂ ਦੀਆਂ ਔਗਣ ਵੇਖਣ ਵਾਸਤੇ ਤੇ ਦੂਜਿਆਂ ਦਾ ਬੁਰਾ ਕਰਨ ਵਾਸਤੇ ਤਾਂ ਸਦਾ ਹੀ ਜਾਗਦੀ ਹੈ, ਪਰ ਭਜਨ ਬੰਦਗੀ ਨਾਮ ਸਿਮਰਨ ਵਾਸਤੇ ਦੁਨੀਆ ਸੁੱਤੀ ਪਈ ਹੈ। ਕਾਕੀ ਦੁਪਹਿਰੇ ਆ ਕੇ ਫੇਰ ਚਲੀ ਜਾਂਦੀ ਹੈ, ਦੁੱਧ ਦਾ ਗੜਵਾ ਘਰੋਂ ਲੈ ਕੇ ਟੁਰ ਜਾਂਦੀ ਹੈ ਤੇ ਦਿਨ ਢਲੇ ਵਾਪਸ ਆਉਂਦੀ ਹੈ। ਇਹ ਚੋਗ ਆਂਢ ਗੁਆਂਢ ਵਿੱਚ ਚੁਗੀਣ ਲੱਗੀ। ਜਿਹੜੀ ਚੋਗ ਦੁਨੀਆ ਚੁਗਦੀ ਹੈ, ਨਿੰਦਿਆ ਚੁਗਲੀ ਦੀ, ਕਿਸੇ ਦੇ ਬੁਰੇ ਦੀ, ਉਹ ਚੋਗ ਜਿਵੇਂ ਪੰਛੀ ਚੋਗ ਚੁਗਦੇ ਆ, ਦੁਨੀਆ ਬੁਰੇ ਕੰਮਾਂ ਦੀ ਚੋਗ ਚੁਗਦੀ ਆ।
ਜਿਵੇਂ ਪੰਛੀ ਦਾਣੇ ਦੀ ਚੋਗ ਚੁਗਦੇ ਆ ਨਾ, ਜਿਹੜੀ ਆਮ ਦੁਨੀਆ ਤੇ ਇਹ ਬੁਰੇ ਕੰਮਾਂ ਦੀ ਚੋਗ ਚੁਗਦੀ ਆ। ਚੰਗੇ ਕੰਮਾਂ ਵੱਲ ਦੁਨੀਆ ਦੀ ਵਿਚਾਰ ਨਹੀਂ ਹੁੰਦੀ। ਬਚਨ ਆਉਂਦਾ ਨਾ ਬਾਣੀ ਦੇ ਵਿੱਚ, ਬੁਰੇ ਕਾਮ ਕੋ ਊਠ ਖਲੋਇਆ, ਨਾਮ ਕੀ ਵੇਲਾ ਪੈ ਪੈ ਸੋਇਆ। ਨਾਮ ਭਜਨ ਸਿਮਰਨ ਦੇ ਉਸ ਪਾਸੇ ਤਾਂ ਦੁਨੀਆ ਸੁੱਤੀ ਪਈ ਹੈ। ਨਾਮ ਭਜਨ ਸਿਮਰਨ ਦੇ ਪਾਸੇ ਤਾਂ ਦੁਨੀਆ ਸੁੱਤੀ ਪਈ ਹੈ, ਇਹਨੂੰ ਨੀਂਦ ਬਹੁਤ ਆਉਂਦੀ ਆ। ਪਰ ਜਦੋਂ ਕਿਸੇ ਦੀ ਨਿੰਦਿਆ ਕਰਨੀ ਹੋਵੇ, ਕਿਸੇ ਦਾ ਮਾੜਾ ਕਰਨਾ, ਕਿਸੇ ਦਾ ਬੁਰਾ ਕਰਨਾ ਹੋਵੇ, ਕਿਸੇ ਦੇ ਔਗਣ ਫੋਲਣੇ ਹੋਣ, ਉਦੋਂ ਦੁਨੀਆ ਬੜੀ ਭੱਜ ਭੱਜ ਕੇ ਬੜੀ